ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਸਕੂਲ ਆਫ ਐਮੀਨੈਂਸ ਸਾਹਨੇਵਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਾਫੀ ਲੰਬੇ ਸਮੇਂ ਛੁੱਟੀਆਂ ਤੋਂ ਬਾਅਦ ਜਿਹੜੇ ਅੱਜ ਬੱਚੇ ਸਕੂਲ ਦੇ ਵਿੱਚ ਆਉਂਦੇ ਦਿਖਾਈ ਦਿੱਤੇ ਨੇ। ਸੋ ਅੱਜ ਆਪਾਂ ਗੱਲਬਾਤ ਵੀ ਕਰਾਂਗੇ। ਪਹਿਲਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਦਵਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਬੱਚੇ ਅੱਜ ਕਾਫੀ ਅ, ਲੰਬੀਆਂ ਛੁੱਟੀਆਂ ਤੋਂ ਬਾਅਦ ਸਕੂਲ ਦੇ ਵਿੱਚ ਪਹੁੰਚੇ ਨੇ। ਸੋ ਅੱਜ ਜਿਹੜੀ ਇੱਕ ਅ, ਇਸ ਦੇ ਨਾਲ ਨਾਲ ਜਿਹੜਾ ਕਿ ਅੱਜ ਮੌਸਮ ਵੀ ਆ ਕਿ ਅੱਜ ਉਹ ਬਹੁਤ ਵਧੀਆ ਜਿਹੜਾ ਹੋਇਆ ਪਿਆ, ਸੁਹਾਵਣਾ ਮੌਸਮ ਹੈ ਔਰ ਬਾਰਿਸ਼ ਦਾ ਮੌਸਮ ਹੈ। ਜੋ ਬਾਰਿਸ਼ ਦੇ ਮੌਸਮ ਵਿੱਚ ਵੀ ਅ, ਜੋ ਬੱਚੇ ਸਕੂਲ ਦੇ ਵਿੱਚ ਪਹੁੰਚੇ ਦਿਖਾਈ ਦਿੱਤੇ ਨੇ। ਸੋ ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਪ੍ਰਿੰਸੀਪਲ ਮੈਮ ਨਾਲ ਔਰ ਟੀਚਰ ਦੇ ਨਾਲ ਔਰ ਅੱਜ ਕਿਸ ਤਰ੍ਹਾਂ ਜਿਹੜੀਆਂ ਐਕਟੀਵਿਟੀਆਂ ਰਹੀਆਂ ਪਹਿਲੇ ਦਿਨ ਦੀਆਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਜਿਸ ਤਰ੍ਹਾਂ ਕਾਫੀ ਛੁੱਟੀਆਂ ਤੋਂ ਬਾਅਦ ਅੱਜ ਪਹਿਲਾ ਦਿਨ ਸਕੂਲ ਦਾ ਲੱਗਿਆ ਵਾ, ਕਿਸ ਤਰ੍ਹਾਂ ਦੀ ਐਕਟੀਵਿਟੀ ਮੈਡਮ ਬੱਚਿਆਂ ਦੇ?
ਹਾਂਜੀ। ਅੱਜ ਬੱਚੇ ਪੂਰੇ ਮਹੀਨੇ ਦੀਆਂ ਛੁੱਟੀਆਂ ਕੱਟਣ ਤੋਂ ਬਾਅਦ ਫਸਟ ਜੁਲਾਈ ਨੂੰ ਅੱਜ ਸਕੂਲ ਆਏ ਆ ਅਤੇ ਬੱਚਿਆਂ ਨੂੰ ਅੱਜ ਸਕੂਲ ਆਉਣ ਦਾ ਬਹੁਤ ਚਾਅ ਸੀਗਾ, ਕਿਉਂਕਿ ਜਿਹੜੇ ਉਹਨਾਂ ਦੇ ਕਲਾਸ ਇੰਚਾਰਜਿਸ ਨੇ, ਉਹਨਾਂ ਨੇ ਸਾਰੇ ਉਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਸੀਗੀਆਂ ਉਹ ਗਰੁੱਪ ਦੇ ਵਿੱਚ ਸ਼ੇਅਰ ਕੀਤੀਆਂ ਹੋਈਆਂ ਸੀ ਔਰ ਸਟਾਫ ਮੈਂਬਰਸ ਵੱਲੋਂ ਬੱਚਿਆਂ ਦਾ ਜਿਹੜਾ ਇੱਥੇ ਸਕੂਲ ਪਹੁੰਚਣ 'ਤੇ ਨਿੱਘਾ ਸਵਾਗਤ ਕੀਤਾ ਗਿਆ। ਸਕੂਲਸ ਜਿਹੜਾ ਸੀਗਾ, ਬੋਰਡਸ ਔਰ ਡੈਕੋਰੇਸ਼ਨ ਜਿਹੜੀ ਸੀ ਉਹ ਕੀਤੀ ਹੋਈ ਸੀ ਔਰ ਬੱਚਿਆਂ ਨੂੰ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਉਹਨਾਂ ਦੇ ਚਿਹਰੇ 'ਤੇ ਖੁਸ਼ੀ ਝਲਕ ਰਹੀ ਸੀ। ਔਰ ਇਸ ਤੋਂ ਇਲਾਵਾ ਜਿਹੜੀ ਬੱਚਿਆਂ ਨੇ ਸਟੋਰੀ ਟੈਲਿੰਗ ਅਤੇ ਪੇਂਟਿੰਗਸ ਵਗੈਰਾ ਵੀ ਕੀਤੀਆਂ, ਬੱਚਿਆਂ ਨੇ ਅੱਜ ਕਹਾਣੀਆਂ ਸੁਣਾਈਆਂ। ਸੋ ਮੌਸਮ ਖਰਾਬ ਹੋਣ ਕਰਕੇ ਜਿਹੜੀਆਂ ਖੇਡਾਂ ਸੀਗੀਆਂ, ਇਨਡੋਰ ਗੇਮਸ ਹੀ ਬੱਚਿਆਂ ਨੇ ਕੀਤੀਆਂ, ਆਊਟਡੋਰ ਅਸੀਂ ਨਹੀਂ ਕਰਵਾ ਸਕੇ। ਸੋ ਅੱਜ ਇਹ ਸਾਰੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਨੇ ਉਹ ਬੱਚਿਆਂ ਦੀ ਪਲਾਨ ਕੀਤੀਆਂ ਗਈਆਂ ਔਰ ਬੱਚੇ ਸੀ ਜਿਹੜੇ ਅੱਜ ਉਹ ਫਸਟ ਡੇ ਸੀ ਜਿਹੜਾ ਉਹ ਬਹੁਤ ਖੁਸ਼ ਸੀ।
ਤੇ ਕਿਸ ਤਰ੍ਹਾਂ ਦੇ ਮੈਂ ਪਹਿਲਾ ਦਿਨ ਹੈ, ਜਿਸ ਤਰ੍ਹਾਂ ਬੱਚੇ ਪਹੁੰਚੇ ਨੇ ਸਕੂਲ ਦੇ ਵਿੱਚ, ਤਾਂ ਕਾਫੀ ਬਾਰਿਸ਼ ਵੀ ਰਹੀ ਹੈ ਅੱਜ ਕਾਫੀ, ਤੇ ਤੁਸੀਂ ਵੀ ਡਿਊਟੀ ਤੇ ਪਹੁੰਚੇ ਹੋ।
ਦੇਖੋ ਜੀ, ਹਾਂਜੀ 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 ਦੇਖੋ, ਸਾਡਾ ਪੂਰਾ ਸਟਾਫ ਜਿਹੜਾ ਸੀਗਾ, ਅਸੀਂ ਸਾਰੇ ਇਨ ਟਾਈਮ ਸੀਗੇ ਅਤੇ ਬੱਚੇ ਕਾਫੀ ਪਹੁੰਚੇ ਆ, ਪਰ ਬਰਸਾਤ ਹੋਣ ਕਰਕੇ ਕਈ ਵਾਰੀ ਕਈਆਂ ਬੱਚਿਆਂ ਦੇ ਜਿਹੜਾ ਏਰੀਆਜ਼ ਦੇ ਵਿੱਚ ਪਾਣੀ ਜ਼ਿਆਦਾ ਹੋਣ ਕਾਰਨ ਉਹ ਪਹੁੰਚ ਨਹੀਂ ਸਕੇ, ਕਿਉਂਕਿ ਟੀਚਰਸ ਨੇ, ਇੰਚਾਰਜਿਸ ਨੇ ਉਹਨਾਂ ਨੂੰ ਫੋਨ ਕਾਲਸ ਵੀ ਕੀਤੀਆਂ ਹੈਗੀਆਂ, ਪਰ ਫਿਰ ਵੀ ਠੀਕ ਸੀ ਸਟਰੈਂਥ ਔਰ ਬੱਚੇ ਜਿਹੜੇ ਸੀਗੇ ਉਹਨਾਂ ਨੇ ਐਕਟੀਵਿਟੀਜ਼ ਦੇ ਵਿੱਚ ਵੀ ਬਹੁਤ ਪਾਰਟੀਸਪੇਟ ਕੀਤਾ ਔਰ ਬੱਚੇ ਬਹੁਤ ਖੁਸ਼ ਸੀਗੇ।
ਅੱਜ ਪਹਿਲੀ ਜੁਲਾਈ ਨੂੰ ਇੱਕ ਮਹੀਨੇ ਦੀਆਂ ਛੁੱਟੀਆਂ ਕੱਟਣ ਤੋਂ ਬਾਅਦ ਬੱਚੇ ਸਕੂਲ ਆਫ ਐਮੀਨੈਂਸ ਸਾਹਨੇਵਾਲ ਦੇ ਵਿੱਚ ਪਹੁੰਚੇ ਅਤੇ ਜਿੱਥੇ ਸਾਡੇ ਵੱਲੋਂ ਪ੍ਰਿੰਸੀਪਲ ਡਾਕਟਰ ਮਨਦੀਪ ਕੌਰ ਦੀ ਅਗਵਾਈ ਹੇਠ ਉਹਨਾਂ ਦੀ ਸਮੁੱਚੀ ਸਟਾਫ ਵੱਲੋਂ ਬੱਚਿਆਂ ਨੂੰ ਜੀ ਆਇਆਂ ਕਿਹਾ ਗਿਆ ਅਤੇ ਬੱਚਿਆਂ ਦਾ welcome ਕੀਤਾ ਗਿਆ ਅਤੇ ਬੱਚਿਆਂ ਦੇ ਵਿੱਚ ਅੱਜ ਬਹੁਤ ਜ਼ਿਆਦਾ ਉਤਸ਼ਾਹ ਸੀ ਅਤੇ ਬੱਚੇ ਉਤਸ਼ਾਹ ਦੇ ਨਾਲ ਹੀ ਅੱਜ ਸਵੇਰੇ ਵੇਲੇ ਸਕੂਲ ਦੇ ਵਿੱਚ ਪਹੁੰਚੇ ਨੇ।
ਅੱਜ ਕਾਫੀ ਬਾਰਿਸ਼ ਵੀ ਹੋਈ ਹੈ ਤੇ ਬੱਚੇ ਫਿਰ ਵੈਸੇ ਤਾਂ ਕਾਫੀ ਪਹੁੰਚੇ ਨੇ, ਤੁਸੀਂ ਵੀ ਡਿਊਟੀਆਂ ਤੇ ਪਹੁੰਚੇ ਹੋ ਸਰ ਅੱਜ?
ਬਿਲਕੁਲ, ਅੱਜ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਸੀਗੀ ਅਤੇ ਨਾਲ ਹੀ ਬੱਚੇ ਜਿਹੜੇ ਨੇ ਉਹ ਵੀ ਉਹਨਾਂ ਨੂੰ ਇੰਨਾ ਚਾਅ ਸੀ ਕਿ ਬਾਰਿਸ਼ ਹੋਣ ਦੇ ਬਾਵਜੂਦ ਵੀ ਬੱਚੇ ਸਕੂਲ ਦੇ ਵਿੱਚ ਪਹੁੰਚੇ ਨੇ ਅਤੇ ਬੱਚਿਆਂ ਨੂੰ ਅੱਜ ਇਨਡੋਰ ਦੇ ਵਿੱਚ ਐਕਟੀਵਿਟੀਜ਼ ਕਰਵਾਈਆਂ ਗਈਆਂ ਨੇ ਅਤੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਆਪਦੇ ਉਹ ਆਉਣ ਵੇਲੇ ਉਹਨਾਂ ਦਾ ਸਕੂਲ ਵੱਲੋਂ welcome ਕੀਤਾ ਗਿਆ ਅਤੇ ਨਾਲ ਹੀ ਬੱਚਿਆਂ ਨੇ ਆਪਣੇ ਯਾਰਾਂ, ਉਹ ਜਿਹੜੇ ਉਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਸੀਗੇ, ਆਪਣੇ ਦੋਸਤਾਂ ਨੂੰ ਮਿਲੇ, ਉਹਨਾਂ ਦੇ ਵਿੱਚ ਮਿਲ ਕੇ ਉਹਨਾਂ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਅਤੇ ਬੱਚਿਆਂ ਦੇ ਵਿੱਚ ਵੀ ਅੱਜ ਇਸ ਦਿਨ ਦਾ ਦੇ ਲਈ ਬਹੁਤ ਜ਼ਿਆਦਾ ਚਾਅ ਰਿਹਾ।
ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੀ ਸਰ ਐਕਟੀਵਿਟੀ ਰਹੀਆਂ ਅੱਜ?
ਅੱਜ ਬੱਚਿਆਂ ਨੂੰ ਜਿਸ ਤਰ੍ਹਾਂ ਸਟੋਰੀ ਟੈਲਿੰਗ ਮੁਕਾਬਲੇ ਕਰਵਾਏ ਗਏ, ਪੋਸਟਰ ਮੇਕਿੰਗ ਮੁਕਾਬਲੇ ਕਰਵਾਏ ਗਏ ਅਤੇ ਨਾਲ ਹੀ ਬੱਚਿਆਂ ਦੇ ਜਿਹੜੀ ਇਨਡੋਰਸ ਐਕਟੀਵਿਟੀਜ਼, ਜਿਸ ਤਰ੍ਹਾਂ ਕੋਈ ਗੇਮਸ ਹੁੰਦੀਆਂ ਨੇ, ਕੈਰਮ ਬੋਰਡ ਹੋ ਗਏ ਜਾਂ ਹੋਰ ਇਸ ਤਰ੍ਹਾਂ ਦੀਆਂ ਕਈ ਐਕਟੀਵਿਟੀਜ਼ ਬੱਚਿਆਂ ਨੂੰ ਕਰਵਾਈਆਂ ਗਈਆਂ ਅਤੇ ਬੱਚਿਆਂ ਨੇ ਵੀ ਅੱਜ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਇੰਜੋਏ ਕੀਤਾ।